ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਜੀ, ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਹੁਣ ਮੈਂ ਖੜ੍ਹਾ ਅਬੋਹਰ। ਅਬੋਹਰ 'ਚ ਬਹੁਤ ਮਸ਼ਹੂਰ ਮਸ਼ਹੂਰ ਟੇਲਰ ਨੇ। ਵੇਖੋ, ਆਹ ਇੱਕ ਗਲੀ ਵਿੱਚ ਟੇਲਰ ਹੀ ਹੈ ਸਾਰੇ। ਤੇ ਇੱਕ ਵੀਅਰਵੈਲ ਹੈ, ਮੰਨ ਲਓ ਉਹ ਇਸ ਗਲੀ ਦੇ ਮੰਨ ਲਓ ਥੋੜ੍ਹਾ ਸਾਈਡ 'ਤੇ ਹੈ। ਤੇ ਜੇ ਕਿਸੇ ਨੇ ਕੱਪੜੇ ਸਟਿਚ ਕਰਾਉਣੇ ਆ, ਅਬੋਹਰ ਬਹੁਤ ਵਧੀਆ ਕੱਪੜੇ ਸਟਿਚ ਕਰਦੇ ਨੇ। ਵੀਅਰਵੈਲ ਵੀ ਬਹੁਤ ਵਧੀਆ ਕਰਦਾ। ਇੱਕ ਪਿੱਛੇ ਮੇਰੇ ਹੀ ਜਮਾਂ ਪਿੱਛੇ ਦੀਵਾਨ ਟੇਲਰ ਹੈ, ਉਹ ਵੀ ਬਹੁਤ ਵਧੀਆ ਕਰਦੇ ਆ। ਅਤੇ ਇੱਕ ਇਹ ਹੈ ਨਿਊ ਅਮਰ ਟੇਲਰ। ਅਤੇ ਮੈਂ ਤਾਂ ਜ਼ਿਆਦਾਤਰ ਇਹਦੇ ਤੋਂ ਕਰਾਉਣਾ ਹੁੰਦਾ, ਕਿਉਂ ਫਿਟਿੰਗ ਵਧੀਆ ਆਉਂਦੀ ਇਹਨਾਂ ਦੀ। ਅਤੇ ਹੁਣ ਵਿਆਹਾਂ ਦੇ ਸੀਜ਼ਨ 'ਚ ਜੇ ਵੀ ਕਿਸੇ ਨੇ ਵੀ ਕੋਈ ਅਬੋਹਰ ਦੇ ਲਾਗੇ ਨੇ, ਮਤਲਬ ਜੋ ਅਬੋਹਰ ਆ ਸਕਦੇ ਨੇ, ਉਹ ਅਬੋਹਰੋਂ ਕੱਪੜੇ ਸਟਿਚ ਕਰਾਇਆ ਕਰੋ। ਬਹੁਤ ਵਧੀਆ ਵਧੀਆ ਟੇਲਰ ਬੈਠੇ ਇੱਥੇ। ਜਿਹਨੇ ਵੀ ਆਉਣਾ ਉਹ ਅਬੋਹਰ ਦੀ ਲੋਕੇਸ਼ਨ ਲਾ ਕੇ, ਕਈਆਂ ਨੂੰ ਤਾਂ ਪਤਾ ਹੋਊਗਾ ਪਰ ਕਈਆਂ ਨੂੰ ਨਹੀਂ ਪਤਾ ਅਬੋਹਰ ਬਾਰੇ, ਅਤੇ ਉਹ ਆ ਸਕਦੇ ਨੇ। ਧੰਨਵਾਦ।